ਹਰਿਆਣਾ ਦੇ ਓਲੰਪਿਕ ਤਗਮਾ ਜੇਤੂ ਨੀਰਜ ਚੋਪੜਾ ਨੇ ਵਿਆਹ ਤੋਂ ਬਾਅਦ ਪਹਿਲੀ ਵਾਰ ਪਤਨੀ ਹਿਮਾਨੀ ਮੋਰ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ। ਉਹ ਤੀਜੇ ਗ੍ਰੈਂਡ ਸਲੈਮ ਵਿੰਬਲਡਨ ਦਾ ਫਾਈਨਲ ਮੈਚ ਦੇਖਣ ਲਈ ਆਇਆ ਸੀ। ਇਹ ਮੈਚ ਲਗਭਗ ਪੰਜ ਦਿਨ ਪਹਿਲਾਂ ਹੋਇਆ ਸੀ। ਨੀਰਜ ਨੇ ਪਹਿਲਾਂ ਸੋਸ਼ਲ ਮੀਡੀਆ ਤੇ ਆਪਣੀ ਇਕੱਲੇ ਦੀ ਫੋਟੋ ਪੋਸਟ ਕੀਤੀ, ਪਰ ਕੱਲ੍ਹ ਰਾਤ ਉਹਨਾਂ ਨੇ ਆਪਣੀ ਪਤਨੀ ਹਿਮਾਨੀ ਨਾਲ ਇੱਕ ਫੋਟੋ ਵੀ ਸਾਂਝੀ ਕੀਤੀ। ਇਹਨਾਂ ਫੋਟੋਆਂ ਦੇ ਨਾਲ ਉਹਨਾਂ ਨੇ ਲਿਖਿਆ, ਦੁਨੀਆ ਦੇ ਸਭ ਤੋਂ ਵਧੀਆ ਪੁਰਸ਼ ਟੈਨਿਸ ਖਿਡਾਰਨ ਨੂੰ ਇੱਕ ਦੂਜੇ ਦੇ ਵਿਰੁੱਧ ਮੁਕਾਬਲਾ ਕਰਦੇ ਹੋਏ ਦੇਖਣ ਦਾ ਮੌਕਾ ਮਿਲਿਆ। ਵਿੰਬਲਡਨ ਦਾ ਧੰਨਵਾਦ ਹੈ ਕਿ ਉਹਨਾਂ ਨੇ ਮੈਨੂੰ ਆਪਣੇ ਕੋਲ ਰੱਖਿਆ। ਸੋਲਾਂ ਘੰਟਿਆਂ ਵਿੱਚ ਉਸ ਦੀ ਫੋਟੋ ਨੂੰ ਤਿੰਨ ਲੱਖ ਲੋਕਾਂ ਨੇ ਲਾਈਕ ਕੀਤਾ, ਜਦੋਂ ਕਿ ਪੰਜ ਸੌ ਪੰਜਾਹ ਲੋਕਾਂ ਨੇ ਟਿੱਪਣੀਆਂ ਕੀਤੀਆਂ, ਇੱਕ ਹਜ਼ਾਰ ਇੱਕ ਸੌ ਤੇਤੀ ਲੋਕਾਂ ਨੇ ਫੋਟੋ ਸਾਂਝੀ ਕੀਤੀ। ਨੀਰਜ ਨੇ ਸੋਲਾਂ ਜਨਵਰੀ ਨੂੰ ਸੋਨੀਪਤ ਦੀ ਟੈਨਿਸ ਖਿਡਾਰਨ ਹਿਮਾਨੀ ਮੋਰ ਨਾਲ ਗੁਪਤ ਤਰੀਕੇ ਨਾਲ ਵਿਆਹ ਕਰਵਾ ਲਿਆ ਸੀ। ਇਹ ਵਿਆਹ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਇੱਕ ਰਿਜ਼ੋਰਟ ਵਿੱਚ ਹੋਇਆ ਸੀ। ਨੀਰਜ ਨੇ ਆਪਣੇ ਇੰਸਟਾਗ੍ਰਾਮ ਤੇ ਪੰਜ ਫੋਟੋਆਂ ਸਾਂਝੀਆਂ ਕੀਤੀਆਂ ਹਨ, ਜਿਨ੍ਹਾਂ ਵਿੱਚੋਂ ਤਿੰਨ ਵਿੱਚ ਉਹ ਆਪਣੀ ਪਤਨੀ ਨਾਲ ਦਿਖਾਈ ਦੇ ਰਹੇ ਹਨ। ਦੋ ਫੋਟੋਆਂ ਵਿੰਬਲਡਨ ਕੋਰਟ ਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਕਾਰ ਟਕਰਾਵ ਹੋਣ ਵਾਲਾ ਹੈ। ਨੀਰਜ ਚੋਪੜਾ ਅਤੇ ਅਰਸ਼ਦੀਪ ਨਦੀਮ ਸਿਲੇਸੀਆ ਡਾਇਮੰਡ ਲੀਗ ਦੋ ਹਜ਼ਾਰ ਪੱਚੀ ਵਿੱਚ ਇੱਕ ਦੂਜੇ ਦੇ ਖਿਲਾਫ ਖੇਡਣਗੇ। ਇਹ ਮੈਚ ਸੋਲਾਂ ਅਗਸਤ ਨੂੰ ਪੋਲੈਂਡ ਵਿੱਚ ਖੇਡਿਆ ਜਾਵੇਗਾ। ਨੀਰਜ ਚੋਪੜਾ ਨੇ ਦੋਹਾ ਡਾਇਮੰਡ ਲੀਗ ਦੋ ਹਜ਼ਾਰ ਪੱਚੀ ਵਿੱਚ ਨੱਬੇ ਪੁਆਇੰਟ ਤੇਈ ਮੀਟਰ ਦਾ ਥਰੋ ਸੁੱਟਿਆ ਸੀ। ਇਹ ਪਹਿਲੀ ਵਾਰ ਹੈ ਜਦੋਂ ਨੀਰਜ ਨੇ ਨੱਬੇ ਮੀਟਰ ਜਾਂ ਇਸ ਤੋਂ ਵੱਧ ਥਰੋ ਸੁੱਟਿਆ ਹੈ। ਹਰਿਆਣਾ ਦੇ ਓਲੰਪਿਕ ਤਗਮਾ ਜੇਤੂ ਨੀਰਜ ਚੋਪੜਾ ਨੇ ਵਿਆਹ ਤੋਂ ਬਾਅਦ ਪਹਿਲੀ ਵਾਰ ਪਤਨੀ ਹਿਮਾਨੀ ਮੋਰ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ। ਉਹ ਤੀਜੇ ਗ੍ਰੈਂਡ ਸਲੈਮ ਵਿੰਬਲਡਨ ਦਾ ਫਾਈਨਲ ਮੈਚ ਦੇਖਣ ਲਈ ਆਇਆ ਸੀ। ਇਹ ਮੈਚ ਲਗਭਗ ਪੰਜ ਦਿਨ ਪਹਿਲਾਂ ਹੋਇਆ ਸੀ। ਨੀਰਜ ਨੇ ਪਹਿਲਾਂ ਸੋਸ਼ਲ ਮੀਡੀਆ ਤੇ ਆਪਣੀ ਇਕੱਲੇ ਦੀ ਫੋਟੋ ਪੋਸਟ ਕੀਤੀ, ਪਰ ਕੱਲ੍ਹ ਰਾਤ ਉਹਨਾਂ ਨੇ ਆਪਣੀ ਪਤਨੀ ਹਿਮਾਨੀ ਨਾਲ ਇੱਕ ਫੋਟੋ ਵੀ ਸਾਂਝੀ ਕੀਤੀ। ਇਹਨਾਂ ਫੋਟੋਆਂ ਦੇ ਨਾਲ ਉਹਨਾਂ ਨੇ ਲਿਖਿਆ, ਦੁਨੀਆ ਦੇ ਸਭ ਤੋਂ ਵਧੀਆ ਪੁਰਸ਼ ਟੈਨਿਸ ਖਿਡਾਰਨ ਨੂੰ ਇੱਕ ਦੂਜੇ ਦੇ ਵਿਰੁੱਧ ਮੁਕਾਬਲਾ ਕਰਦੇ ਹੋਏ ਦੇਖਣ ਦਾ ਮੌਕਾ ਮਿਲਿਆ। ਵਿੰਬਲਡਨ ਦਾ ਧੰਨਵਾਦ ਹੈ ਕਿ ਉਹਨਾਂ ਨੇ ਮੈਨੂੰ ਆਪਣੇ ਕੋਲ ਰੱਖਿਆ। ਸੋਲਾਂ ਘੰਟਿਆਂ ਵਿੱਚ ਉਸ ਦੀ ਫੋਟੋ ਨੂੰ ਤਿੰਨ ਲੱਖ ਲੋਕਾਂ ਨੇ ਲਾਈਕ ਕੀਤਾ, ਜਦੋਂ ਕਿ ਪੰਜ ਸੌ ਪੰਜਾਹ ਲੋਕਾਂ ਨੇ ਟਿੱਪਣੀਆਂ ਕੀਤੀਆਂ, ਇੱਕ ਹਜ਼ਾਰ ਇੱਕ ਸੌ ਤੇਤੀ ਲੋਕਾਂ ਨੇ ਫੋਟੋ ਸਾਂਝੀ ਕੀਤੀ। ਨੀਰਜ ਨੇ ਸੋਲਾਂ ਜਨਵਰੀ ਨੂੰ ਸੋਨੀਪਤ ਦੀ ਟੈਨਿਸ ਖਿਡਾਰਨ ਹਿਮਾਨੀ ਮੋਰ ਨਾਲ ਗੁਪਤ ਤਰੀਕੇ ਨਾਲ ਵਿਆਹ ਕਰਵਾ ਲਿਆ ਸੀ। ਇਹ ਵਿਆਹ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਇੱਕ ਰਿਜ਼ੋਰਟ ਵਿੱਚ ਹੋਇਆ ਸੀ। ਨੀਰਜ ਨੇ ਆਪਣੇ ਇੰਸਟਾਗ੍ਰਾਮ ਤੇ ਪੰਜ ਫੋਟੋਆਂ ਸਾਂਝੀਆਂ ਕੀਤੀਆਂ ਹਨ, ਜਿਨ੍ਹਾਂ ਵਿੱਚੋਂ ਤਿੰਨ ਵਿੱਚ ਉਹ ਆਪਣੀ ਪਤਨੀ ਨਾਲ ਦਿਖਾਈ ਦੇ ਰਹੇ ਹਨ। ਦੋ ਫੋਟੋਆਂ ਵਿੰਬਲਡਨ ਕੋਰਟ ਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਕਾਰ ਟਕਰਾਵ ਹੋਣ ਵਾਲਾ ਹੈ। ਨੀਰਜ ਚੋਪੜਾ ਅਤੇ ਅਰਸ਼ਦੀਪ ਨਦੀਮ ਸਿਲੇਸੀਆ ਡਾਇਮੰਡ ਲੀਗ ਦੋ ਹਜ਼ਾਰ ਪੱਚੀ ਵਿੱਚ ਇੱਕ ਦੂਜੇ ਦੇ ਖਿਲਾਫ ਖੇਡਣਗੇ। ਇਹ ਮੈਚ ਸੋਲਾਂ ਅਗਸਤ ਨੂੰ ਪੋਲੈਂਡ ਵਿੱਚ ਖੇਡਿਆ ਜਾਵੇਗਾ। ਨੀਰਜ ਚੋਪੜਾ ਨੇ ਦੋਹਾ ਡਾਇਮੰਡ ਲੀਗ ਦੋ ਹਜ਼ਾਰ ਪੱਚੀ ਵਿੱਚ ਨੱਬੇ ਪੁਆਇੰਟ ਤੇਈ ਮੀਟਰ ਦਾ ਥਰੋ ਸੁੱਟਿਆ ਸੀ। ਇਹ ਪਹਿਲੀ ਵਾਰ ਹੈ ਜਦੋਂ ਨੀਰਜ ਨੇ ਨੱਬੇ ਮੀਟਰ ਜਾਂ ਇਸ ਤੋਂ ਵੱਧ ਥਰੋ ਸੁੱਟਿਆ ਹੈ।